ਓਏ ਮਾਰ ਤੇ ਯਾਰ, ਕਿਹੜਾ ਸੀ? ਦੋ ਘੰਟੇ ਹੋ ਗਏ, ਬਣ ਗਿਆ ਕਿ ਨਾ ਯਾਰ? ਦੇਖਦੇ ਆਂ ਜਾ ਕੇ ਬਾਹਰ, ਕਿਤਾ ਲੋਕ ਨਾ ਭੈਣ ਦੇ ਲੁਕਣ ਵੀ ਨੀ ਦਿੰਦੇ। ਲੈ ਵਗ ਗਿਆ ਯਾਰ, ਚਲੋ ਚੱਲ ਗਏ ਭੈਣ, ਕਿਤੇ ਹੋਰ ਟਿਕਾਣਾ ਭਾਲ ਲਿਆ, ਲੋਕਾਂ ਨੂੰ ਪਤਾ ਲੱਗ ਗਿਆ ਤਾਂ। ਆਏ ਓਏ ਅਮਲੀਆ ਮਾਰ ਤੇ ਹੌਲੀ ਹੌਲੀ, ਲੱਗਦਾ ਮੱਗਰਾ ਵਗ ਗਿਆ ਨਾ ਯਾਰ। ਚੱਲ ਯਾਰ, ਇਦੋਂ ਬਾਅਦ ਤਾਂ ਨੀ ਸਲਾਹ ਹੁੰਦਾ ਮੁੱਲਾ ਕਿਸੇ ਨੂੰ। ਸਲਾਹ ਤਾਂ ਅਮਲੀਆ ਤੇਰੀ ਮਾੜੀ ਨਹੀਂ ਸੀ, ਜੇ ਪੂਰਾ ਜਵਾਕ ਦਾ ਕੱਦ ਵੱਧ ਜਾਂਦਾ, ਖੌਰੇ ਪੁਲਿਸ 'ਚ ਹੀ ਭਰਤੀ ਹੋ ਜਾਂਦਾ। ਮੈਨੂੰ ਲੱਗਦਾ ਹੁਣ ਤਾਂ ਹੋ ਗਿਆ ਨਾ ਭਰਤੀ ਯਾਰ। ਆਪ ਤਾਂ ਵਗ ਗਿਆ ਤੇ ਮੈਨੂੰ ਵੀ ਬਿਪਤਾ ਚ ਪਾ ਗਿਆ। ਚੱਲ ਮੱਗਰਾ, ਹੋਰ ਟਿਕਾਣਾ ਭਾਲਦੇ ਹੁਣ ਆਪਾਂ ਕੋਈ। ਓਏ ਸਾਰਾ ਹੱਡ ਗੋਡੇ ਟੁੱਟੀ ਜਾਂਦੇ, ਇੱਕ ਤਾਂ ਕੱਲ ਦਾ ਮਾਲ ਨਹੀਂ ਖਾਧਾ। ਅਮਲੀਆ ਮੂੰਹ ਤਾਂ ਧੋ ਲਿਆ, ਦੋ ਦਿਨ ਹੋ ਗਏ। ਕਹਿੰਦਾ ਪਾਣੀ ਠੰਡਾ ਹੋਊਗਾ ਓਏ। ਆਇਓ ਮਾਰਤੇ ਅਮਲੀਆ ਓਏ, ਮੂੰਹ ਤਾਂ ਧੋ ਹੀ ਲੈ ਚੱਲ। ਉਹ ਕਿੱਥੇ ਫਸ ਗਏ ਯਾਰ, ਕਿੱਧਰ ਜਾਈਏ? ਐ ਓਏ ਮਾਰਤੇ ਓਏ, ਦੇਖੀ ਅਮਲੀਆ ਡਿੱਗ ਪਏ ਭਾਵੇਂ ਦਾ ਖੂਹ ਹੀ ਪਿਆ ਇੱਧਰ ਤਾਂ। ਹਾਂ ਕਹਿੰਦਾ ਖਣਕਾ ਨਾ ਹੋਈ ਜਾਂਦਾ ਯਾਰ, ਮੈਨੂੰ ਲੱਗਦਾ ਇੱਥੇ ਫਿਰਦਾ ਕੋਈ ਹਨਾ। ਹਾਏ ਓਏ ਠੰਡ ਲੱਗੀ ਜਾਂਦੀ ਆ, ਇੱਕ ਤਰ੍ਹਾਂ ਆਪਣੇ ਮੀਂਹ ਪਾਤਾ ਯਾਰ। ਚੱਲ ਉਹ ਨੇੜੇ ਹੋ ਕੇ ਦੇਖੀਏ। ਉਹ ਕਿਹੜਾ ਫਿਰਦਾ ਓਏ? ਚੱਲ ਉਹ ਨੇੜੇ ਨੂੰ ਦੇਖ। ਚੱਲ ਓਏ ਅਮਲੀਆ ਕੋਲੇ ਹੋ ਕੇ ਦੇਖਦੇ ਆ। ਓਏ ਲੱਗਦਾ ਤਾਂ ਮੈਨੂੰ ਜੈਲੇਗਾ ਜਵਾਕ ਜਿਹਾ ਯਾਰ, ਨਾਲੇ ਕਹਿੰਦੇ ਨੇ ਫਾਹਾ ਲੈ ਲਿਆ ਯਾਰ। ਜਾ ਕੇ ਦੇਖਦੇ ਆ ਕੀ ਗੱਲ
ਮੱਗਰ ਤੂੰ? ਮੈਂ ਤਾਂ ਦੀਪੂ ਆ, ਤੂੰ ਕਿੱਧਰ ਤੁਰਿਆ ਫਿਰਦਾ?
ਆ। ਪੁੱਛਣਾ ਯਾਰ, ਉਹ ਛੱਤੇ ਕੱਟੇ ਦੇ ਪਵਾਣੇ ਪਾਏ ਹੋਏ ਨੇ। ਉਹ ਮੈਨੂੰ ਕਹਿੰਦਾ ਤੂੰ ਕਹਿੰਦਾ ਪੱਖੇ ਨਾਲ ਫਾਹਾ ਲੈ ਕੇ ਮਰ ਗਿਆ ਯਾਰ ਉਹ। ਮੈਂ ਤਾਂ ਦੋ ਦਿਨ ਹੋ ਗਏ ਭੈਣਾਂ ਦੇ ਭੁੱਖੇ ਮਰਦੇ ਆ ਖੇਤ।
ਆ ਜਾ ਬਈ ਮੱਗਰ, ਆਪਾਂ ਬਹਿ ਕੇ ਗੱਲ ਕਰਦੇ ਆ ਮੰਜੇ ਤੇ, ਆ ਜਾ ਕਰਾਂ ਬਹਿ ਕੇ ਚਾਹ ਪਾਣੀ ਪੀਂਦਾ ਹੋਰ?
ਓਏ ਹੋਰ ਯਾਰ, ਭੁੱਖੇ ਮਰੇ ਆ, ਦੋ ਦਿਨ ਹੋ ਗਏ ਭਰਾਵਾ।
ਆ ਜਾ ਆ ਜਾ ਬਈ, ਹੋਰ ਪ੍ਰਸਾਦਾ ਪਾਣੀ ਛਕੇਗਾ?
ਓਏ ਹਾਂ ਭਰਾਵਾ, ਰੋਟੀ ਵੀ ਖਾਵਾਂਗੇ ਤੇ ਚਾਹ ਵੀ ਪੀਵਾਂਗੇ। ਮੈਂ ਤਾਂ ਦੋ ਦਿਨ ਹੋ ਗਏ ਭੁੱਖਾ ਫਿਰਦਾ।
ਆ ਜਾ ਬਹਿ ਕੇ ਗੱਲ ਕਰਦੇ ਆ, ਬਹਿ ਜਾ ਕਰਾਂ।
ਓ ਬਣਾ ਯਾਰ ਘੁੱਟ ਚਾਹ ਬਣਾ ਯਾਰ।
ਕੁੱਬ ਕੱਬ ਜਾਂ ਬਾਹਲੀ ਪਾਈ ਫਿਰਦਾਗਾ।
ਓਏ ਭਰਾਵਾ, ਮੈਂ ਤਾਂ ਦੋ ਦਿਨ ਹੋ ਗਏ ਸਰੋਂ ਚ ਰਾਤ ਕੱਟੀ ਆ ਤੇ ਮੱਛਰ ਐਡਾ ਨਾ ਮੱਛਰ। ਓਏ ਆਪਣੋਂ ਨੂੰ ਤਾਂ ਦੇ ਪਰੇ ਮੂੰਹ ਨਾ ਮਾਰੀ ਮੇਰੇ, ਮੈਂ ਤਾਂ ਪਹਿਲਾਂ ਹੀ ਔਖਾ ਦੋ ਦਿਨ ਹੋ ਗਏ।
ਇਹਦੇ ਤਾਂ ਮੈਂ ਧਰ ਦੇਣਾ ਸਾਈਡ ਤੇ। ਤੂੰ ਮੈਨੂੰ ਇੱਕ ਗੱਲ ਦੱਸ ਬਈ ਮੱਗਰਾ, ਤੂੰ ਸਾਰੀ ਰਾਤ ਸਰੋਂ ਵਿੱਚ ਬੈਠਾ ਹੀ ਕਰਦਾ ਸੀਗਾ, ਘਰੇ ਨਹੀਂ ਤੂੰ ਜਾਇਆ ਗਿਆ?
ਓਏ ਪੁੱਛ ਨਾ ਬਚੀ ਯਾਰ। ਓਏ ਯਾਰ ਆਪਣਾ ਸੱਤਾ ਨਹੀਂ ਯਾਰ ਪੰਡਤਾਂ ਦਾ ਉਹ ਕਟਾ, ਓਏ ਉਹਨੇ ਛਾਪੇ ਪਾਇਆ ਸਾਰੇ ਯਾਰ, ਮੈਨੂੰ ਕਹਿੰਦਾ ਉਹ ਤਾਂ ਫਾਹਾ ਲੈ ਕੇ ਮਰ ਗਿਆ।
ਹਾਂ ਹਾਂ ਸ਼ਰਮਾ ਹਾਂ। ਐਡੀ ਗੱਲ ਕਰ ਗਿਆ ਤੇਰੇ ਨਾਲ?
ਹੋਰ ਮੈਂ ਤਾਂ ਦੋ ਦਿਨ ਹੋ ਗਏ ਨਾ ਉੱਥੇ ਚਾਹ ਨਾ ਪਾਣੀ, ਐਡਾ ਨਾ ਮੱਛਰ ਆ ਭਰਾਵਾ, ਉੱਥੇ ਰਾਤ ਕੱਟੀ ਮੈਂ ਤਾਂ ਉਹ।
ਸੱਤਾ ਯਾਰ, ਤੂੰ ਸੱਤੇ ਦੇ ਮਗਰ ਕਿੱਥੋਂ ਲੱਗ ਗਿਆ? ਉਹ ਤਾਂ ਜਮਾ ਸਿਰੇ ਦਾ ਚੁਗਲਖੋਰ ਆ। ਇੱਕ ਵਾਰ ਤੂੰ ਮੈਨੂੰ ਫੋਨ ਲਾ ਕੇ ਮਾੜੀ ਪੁੱਛ ਤਾਂ ਲੈਂਦਾ।
ਓਏ ਮੇਰੇ ਕੋਲੇ ਕਿਹੜਾ ਆਈਫੋਨ ਆ ਯਾਰ।
ਮੱਗਰਾ ਵੀ ਤੇਰੇ ਕੋਲ ਇੱਕ ਹੁੰਦਾ ਤਾਂ ਹੈਗਾ ਹੀ ਫੋਨ, ਜਾਂ ਤੂੰ ਲਈ ਫਿਰਦਾ ਹੁੰਦਾ ਸੀ ਨਾਲ ਉਹਦੇ।
ਓਏ ਉਹ ਤਾਂ ਤੇਰੀ ਭਰਜਾਈ ਨੇ ਲੈ ਲਿਆ, ਜਵਾਕਾਂ ਦੀ ਪੜ੍ਹਾਈ ਦਾ ਔਖਾ ਯਾਰ, ਆਨਲਾਈਨ ਕਲਾਸਾਂ ਹੀ ਲੱਗਦੀਆਂ ਯਾਰ।
ਅੱਛਾ ਚੱਲ ਫਿਰ ਆਪਾਂ ਮੱਗਰਾ ਐਂ ਕਰਦੇ ਆ, ਪਿੰਡ ਚੱਲਦੇ ਆ, ਪਿੰਡ ਜਾ ਕੇ ਗੱਲਬਾਤ।
ਓਏ ਚਾਹ ਧਰੀ ਆ ਕਿ ਨਾ ਤੂੰ?
ਮੱਗਰਾ ਇੱਥੇ ਤੇ ਕਿਹੜੀ ਚਾਹ ਸਵਾਦ ਲੱਗੂ, ਤੂੰ ਹੁਣ ਪਿੰਡ ਚੱਲ, ਘਰੇ ਲਿਆ ਕੇ ਤੈਨੂੰ ਚਾਹ ਉੱਥੇ ਪਿਉਣਾ ਵਧੀਆ ਬਣਾ ਕੇ, ਜਾਵਾਂ ਦੁੱਧ ਚ ਪੱਤੀ ਪਾਉਂਗਾ।
ਚੱਲ ਯਾਰ, ਤੇਰੀ ਭਰਜਾਈ ਵੀ ਉਡੀਕਦੀ ਉਹ, ਦੋ ਦਿਨ ਹੋ ਗਏ ਯਾਰ।
ਚੱਲ ਚੱਲੀਏ, ਤੈਨੂੰ ਲੈ ਕੇ ਚੱਲਾਂ ਘਰੇ।
ਕਾਹਤੇ ਆਇਆ ਤੂੰ?
ਮੋਟਰਸਾਈਕਲ ਤੇ ਐ ਮਰਾ ਇੱਥੇ ਖੜਾ ਮੋਟਰਸਾਈਕਲ।
ਚੱਲ ਭਰਾਵਾ, ਤੁਰਿਆ ਤਾਂ ਨਹੀਂ ਮੈਥੋਂ ਜਾਂਦਾ।
ਆ ਜਾ ਵੀ ਮੱਗਰਾ, ਬਹਿ ਜਾ, ਚੱਲੀਏ ਘਰ ਨੂੰ।
ਓਏ ਲੈ ਵੀ ਜਾਊਂਗਾ ਇਹ।
ਸਭ ਲੈ ਕੇ ਜਾਊਗਾ, ਤੂੰ ਬੈਠ ਤਾਂ ਸਹੀ ਕੇਰਾ, ਮੇਰੇ ਨਾਲ ਤੈਨੂੰ ਲੈ ਕੇ ਚੱਲਾਂ ਘਰੇ। ਮੇਰੀ ਭਰਜਾਈ ਦੇ ਇੰਤਜ਼ਾਰ ਕਰੀ ਜਾਂਦੀ ਤੇਰਾ।
ਓ ਯਾਰ ਤੂੰ ਇੰਨਾ ਸੋਹਣਾ ਮੁੰਡਾ ਪੜਿਆ ਲਿਖਿਆ ਯਾਰ, ਤੂੰ ਆ ਕਿੱਧਰ ਛਕੜਾ ਚੱਕੀ ਫਿਰਦਾ?
ਇਹ ਤਾਂ ਕਰਮ ਵਾਲਾ ਹੈਗਾ ਮੋ-
ਓ ਯਾਰ ਬੁਲਟ ਲਿਆਉਣਾ, ਦੁੱਗ ਦੁੱਗ ਜੀ ਕਰਦਾ ਹੁੰਦਾ, ਮੋਟਰਸਾਈਕਲ ਆ ਯਾਰ ਕੋਈ ਐ।
ਬਈ ਮੱਗਰਾ, ਘਰ ਬਾਰ ਦਾ ਵੀ ਦੇਖਣਾ ਪੈਂਦਾ ਸਾਰਾ ਆਪਦਾ ਆਪਦਾ।
ਓਏ ਘਰ ਨੂੰ ਕੀ ਹੋਇਆ ਤੇਰੇ ਨੂੰ? ਚੰਗਾ ਤੇਰੇ ਕੋਲ ਜ਼ਮੀਨ ਆ, ਕੱਲਾ ਕੱਲਾ ਤੂੰ ਹੈਗਾ, ਦੱਸ ਕਿਹਨੂੰ ਦੇਣਾ ਤੈਂ?
ਗੱਲ ਤਾਂ ਮੱਗਰਾ ਤੇਰੀ ਹੁਣ ਸਹੀ ਲੱਗਦੀ ਆ। ਚੱਲ ਮੈਂ ਬਾਪੂ ਨਾਲ ਘਰੇ ਸਲਾਹ ਕਰੂੰਗਾ ਜਾ ਕੇ।
ਓਏ ਛਲਾਂ ਛਲੂ ਨਹੀਂ ਕਰਦੇ ਬਾਹਲੀ, ਤੂੰ ਕੱਲ ਨੂੰ ਲੈ ਆਈ।
ਚੱਲ ਠੀਕ ਆ, ਚੱਲ ਹੁਣ ਆਪਾਂ ਕਿਹੜਾ ਚੱਲੀਏ ਘਰੇ ਮੈਂ ਕੋਈ
ਧੱਕੇ ਨਾਲ ਜੇ ਲੈ ਜੂਗਾ ਤਾਂ ਚੱਲ ਵੜਦੇ ਆ ਭਰਾਵਾ।
ਲੈ ਕੇ ਜਾਊਗਾ, ਲੈ ਜਾਊਗਾ, ਕਿਉਂ ਨਹੀਂ, ਤੇ ਤਾਂ ਮੈਨੂੰ ਮਾਣ ਆ।
ਇਹ ਮੈਨੂੰ ਲੇਟ ਵਾਲੇ ਹੋ ਗਏ।
ਚੱਲ ਚੱਲਦੇ ਆ ਬਾਈ, ਮੈਂ ਕਿੱਕ ਮਾਰ ਕੇ ਸਟਾਰਟ ਕਰਦਾ। ਚੱਲ।
ਉਹ ਚੱਲ ਯਾਰ। ਓਏ ਲੈ ਜੂਗਾ ਇਹ, ਤੁਰ ਕੇ ਮਾਂ ਚੱਲਦੇ ਆ।
ਸਭ ਲੈ ਜੂਗਾ। ਤੂੰ।